ਹਾਂਜੀ ਪ੍ਰਧਾਨ ਜੀ, ਆਹ ਚੋਣ ਕੀ ਨਾਂ ਕੀ ਤੁਹਾਡਾ ਜੀ ਆਪਣਾ?
ਮੇਰਾ ਨਾਮ ਬਲਪ੍ਰੀਤ ਸਿੰਘ ਢਿੱਲੋਂ, ਸਰਪੰਚ ਪਿੰਡ ਸ਼ਾਮਗੜ੍ਹ ਜੀ।
ਅੱਜ ਪ੍ਰਧਾਨਗੀ ਦੀ ਚੋਣ ਹੋਈ ਹੈ ਟਰੱਕ ਯੂਨੀਅਨ ਦੀ।
ਹਾਂਜੀ।
ਤੇ ਸਰਬਸੰਮਤੀ ਨਾਲ ਚੋਣ ਹੋਈ ਸਾਰੀ?
ਬਿਲਕੁਲ ਜੀ ਬਿਲਕੁਲ, ਸਾਰਿਆਂ ਨਾਲ ਸਰਬਸੰਮਤੀ ਨਾਲ, ਕਿਸੇ ਨਾਲ ਕੋਈ ਬਿਲਕੁਲ ਵੀ ਗਿਲਾ ਸ਼ਿਕਵਾ ਨਹੀਂ, ਸਾਰਿਆਂ ਨਾਲ ਗੱਲ ਕਰਕੇ ਸਾਰਿਆਂ ਨੇ ਹਾਮੀ ਭਰੀ ਹੈ ਜੀ ਕਿਸੇ ਦੇ ਵਿੱਚ।
ਇਹਨਾਂ ਵਿੱਚੋਂ ਅੱਜ ਪਤਾ ਲੱਗਿਆ ਵੀ ਇੱਕ ਧੜਾ ਵਿੱਚੋਂ ਨਹੀਂ ਆਇਆ।
ਨਹੀਂ ਜੀ, ਬਿਲਕੁਲ ਸਾਰੇ ਇਕੱਠੇ ਹੀ ਨੇ ਜੀ ਸਾਡੇ, ਅਹ, ਮੇਰੇ ਤੋਂ ਤਾਂ ਚਲੋ ਸਾਰੇ ਹੀ ਵੱਡੇ ਨੇ, ਸਤਿਕਾਰਯੋਗ ਨੇ, ਸਾਰੇ ਆਪਣੇ ਨਾਲ ਨੇ।
ਕੀ ਟਰੱਕ ਯੂਨੀਅਨ ਲਈ ਕੀ ਕੰਮ ਕਰੋਗੇ ਮੈਂ ਤੁਸੀਂ?
ਮੈਂ ਜੀ ਆਪਣੇ ਜੋ ਟਰੱਕਾਂ ਵਾਲਿਆਂ ਦਾ ਜਿਹੜਾ ਧੰਦਾ ਨਾ ਜੀ, ਇਹਦੇ ਵਿੱਚ ਚਲੋ ਇਹਨਾਂ ਨੂੰ ਇਹਨਾਂ ਦਾ ਪੂਰਾ ਅਮ, ਜੋ ਇਹ ਅ, ਮਤਲਬ ਕੰਮ ਕਰਦੇ ਨੇ, ਉਹਦਾ ਪੂਰਾ ਮਿਲ ਨਹੀਂ ਪਾਉਂਦਾ ਇਹਨਾਂ ਨੂੰ ਜੀ। ਇਹਨਾਂ ਦੇ ਲਈ ਆਪਾਂ ਪੂਰਾ ਡਟ ਕੇ ਨਾਲ ਖੜਾਂਗੇ, ਇਹਨਾਂ ਦਾ ਵੱਧ ਤੋਂ ਵੱਧ ਜਿਹਦੇ ਤੋਂ ਇਹਨਾਂ ਨੂੰ ਨਫਾ ਹੋਵੇ ਉਧਰ ਨੂੰ ਲੈ ਕੇ ਜਾਵਾਂਗੇ ਜੀ।
ਪ੍ਰਧਾਨ ਜੀ, ਚੋਣ ਜੇ ਸਰਬਸੰਮਤੀ ਨਾਲ ਹੋਈ ਹੈ, ਮੇਰੇ ਖਿਆਲ ਇੱਕ ਘੰਟੇ ਤੋਂ ਜਿਹੜਾ ਦਫ਼ਤਰ ਬੰਦ ਸੀ, ਕੀ ਉਹਨਾਂ ਨੂੰ ਸੁਨੇਹਾ ਨਹੀਂ ਲੱਗਿਆ ਗਿਆ ਸੀ ਵੀ ਅੱਜ ਪ੍ਰਧਾਨ ਜੀ ਦੀ ਚੋਣ ਆ?
ਨਹੀਂ, ਲਾਇਆ ਸੀ ਜੀ ਕੋਈ ਵੈ- ਮੈਨੂੰ ਜਿੱਥੇ ਤੱਕ ਮੈਨੂੰ ਪਤਾ ਲੱਗਿਆ, ਜਿਹੜੇ ਵੀਰ ਕੋਲ ਚਾਬੀ ਹੁੰਦੀ ਆ, ਉਹਦੇ ਕੋਈ ਘਰੇਲੂ ਪ੍ਰੋਬਲਮ ਸੀਗੀ, ਉਸ ਕਰਕੇ ਉਹ ਆਪਣਾ ਅ, ਸ਼ਾਇਦ ਮੈਡੀਸਨ ਦਵਾਉਣ ਲਈ ਚਲੇ ਗਏ ਸੀ।
ਹਾਂਜੀ। ਹਾਂਜੀ। ਇੱਕ ਧੜਾ ਸਾਨੂੰ ਨਾਰਾਜ਼ਗੀ ਦੇ ਅ, ਜ਼ਾਹਰ ਕਰਦਾ ਇੱਥੋਂ ਗਿਆ ਆ, ਜਿਹੜੇ ਜਿਸ ਕਾਰਨ ਉਹ ਤੁਹਾਡੇ ਆਉਣ ਤੋਂ ਕੁਝ ਮਿੰਟਾਂ ਪਹਿਲਾਂ ਹੀ ਉਹ ਇੱਥੋਂ ਇਹ- ਇਹਨੂੰ ਲੋਕ ਲਗਾ ਕੇ ਗਏ ਸੀਗੇ।
ਨਹੀਂ ਜੀ, ਧੜੇਬਾਜ਼ੀ ਤਾਂ ਜੀ ਹੈ ਹੀ ਨਹੀਂ। ਸਾਡੀ ਦੇਖੋ ਜੀ ਸਾਰਿਆਂ ਨਾਲ ਗੱਲ ਅ, ਸਹਿਮਤੀ ਲਈ ਉਹ ਹੋਈ ਹੋਈ ਹੈ ਤੇ ਸਾਡੇ ਨਾਲ ਸਹਿਮਤ ਨੇ। ਸਾਨੂੰ ਇਸ ਚੀਜ਼ ਬਾਰੇ ਕੋਈ ਨੌਲੇਜ ਨਹੀਂ ਵੀ ਜੇ ਕੋਈ ਅ, ਕੋਈ ਮਤਲਬ ਕਹਿ ਲਓ ਵੀ ਆਪਾਂ ਕੋਈ ਧੜੇ ਜਾਂ ਕੋਈ ਬੰਦਾ ਕੋਈ ਅ, ਨਾਰਾਜ਼ ਆ ਤਾਂ ਵੀਰੇ ਉਹ ਉਹਨੂੰ ਪਤਾ, ਉਹ ਸਾਡੇ ਤੱਕ ਇਹ ਕੋਈ ਗੱਲ ਨਹੀਂ ਹੈ।
ਅੱਛਾ, ਜਿੰਦਾ ਫਿਰ ਬਾਅਦ ਚ ਚਾਬੀ ਮਿਲ ਗਈ ਸੀ ਤੁਹਾਨੂੰ?
ਹਾਂਜੀ।
ਠੀਕ।